ਲੜਕਿਆਂ ਨੂੰ ਰੋਕਦੀ ਸੀ ਕਿਤੇ ਬਹਿ ਕੇ ਉਹਨਾਂ ਕੋਲ ਲੁੱਟ ਅਤੇ ਖੋਹਾਂ ਕਰਦੇ ਸੀਗੇ ਜਦੋਂ ਕੀਮਤੀ ਜਿਹੜੇ ਸਮਾਨ ਯਾਨੀ ਕਿ ਚੇਨ, ਮੋਬਾਈਲ ਅਤੇ ਪੈਸੇ ਉਹਨਾਂ ਕੋਲ ਮੰਗ ਕੀਤੀ ਜਾਂਦੀ। ਚੇਤ ਕਰਨਾ ਚਾਹੁੰਦੇ ਹਾਂ ਕਿ ਜੇ ਤੁਸੀਂ ਬੰਦੇ ਨੂੰ ਨਹੀਂ ਜਾਣਦੇ ਜਾਂ ਸੁਨਸਾਨ ਰੋਡ 'ਤੇ ਦੇਖਦੇ ਹੋ, ਉਹਨੂੰ ਇਸ ਤਰੀਕੇ ਦੇ ਨਾਲ ਬਿਨਾਂ ਵੈਰੀਫਿਕੇਸ਼ਨ ਜਾਂ ਬਿਨਾਂ ਕੁਝ ਪਤਾ ਹੋਏ ਲਿਫਟ ਨਹੀਂ ਦੇਣੀ ਚਾਹੀਦੀ।
ਕਿ ਜਿਹੜਾ ਇੱਕ ਲਿਫਟ ਲੈਣ ਦੇ ਬਹਾਨੇ ਲੁੱਟਣ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਜੀ?
ਸਾਨੂੰ ਕਾਫੀ ਦਿਨਾਂ ਤੋਂ ਨਾ ਕੰਪਲੇਨ ਆ ਰਹੀ ਸੀਗੀ ਕਿ ਲੜਕੀ ਹੈ, ਆਪਾਂ ਖੁਦ ਵੀ ਉੱਥੇ ਦੇਖਿਆ ਕਿ ਲੜਕੀ ਕੀ ਕਰਦੀ ਹੈ, ਗੱਡੀ ਰੋਕ ਕੇ ਉਹਦੇ 'ਚ ਲਿਫਟ ਲੈਂਦੀ ਹੈ, ਜਿਹੜੇ ਲਾਗੇ 'ਚ ਕੋਈ ਲੰਘਦਾ ਹੋਏ ਆਉਂਦਾ ਜਾਂਦਾ, ਬੈਗ ਪਾ ਕੇ ਘੁੰਮਦੀ ਹੁੰਦੀ ਸੀ ਲੜਕੀ, ਦੇਖਣ ਨੂੰ ਇੰਨੀ ਜ਼ਿਆਦਾ ਏਜ ਨਹੀਂ ਸੀ ਲੱਗਦੀ। ਉਹਨੂੰ ਅੱਜ ਜਿਹੜਾ ਅਣਜਾਣੇ ਲੋਕ ਰੋਕ ਕੇ ਲਿਫਟ ਵੀ ਦਿੱਤੀ। ਉਹਨਾਂ 'ਚ ਸਾਨੂੰ ਕਈ ਵਾਰੀ ਪਤਾ ਵੀ ਲੱਗਾ ਕਿ ਇਹ ਅੱਗੇ ਜਾ ਕੇ ਇਹਨਾਂ ਕੋਲ ਮੋਬਾਈਲ ਜਾਂ ਚੇਨ ਜਾਂ ਪੈਸੇ ਸਨੈਚ ਕੀਤੇ ਜਾਂਦੇ ਸੀਗੇ। ਜਿਹੜੀ ਐਕਚੁਅਲ ਸਾਨੂੰ ਕੰਪਲੇਨ ਆਈ, ਜੋ ਕਿ ਜਸਪਾਲ ਸਿੰਘ ਨਾਮ ਦਾ ਵਿਅਕਤੀ ਆ, ਉਹਨੇ ਸਾਨੂੰ ਕੰਪਲੇਨ ਆ ਕੇ ਦਿੱਤੀ ਕਿ ਉਹ ਲੂਸ਼ਾ ਹੈ, ਇੱਥੇ ਇੱਕ ਸ਼ੋਪ ਹੈ, ਉਹਦੇ ਸਾਹਮਣੇ ਜਾ ਰਹੇ ਸੀਗੇ, ਲੜਕੀ ਨੂੰ ਦੇਖਿਆ, ਉਹਨੇ ਹੱਥ ਦੇ ਕੇ ਉਹਨੂੰ ਬੁਲਾਇਆ ਕਿ ਮੈਂ ਅੱਗੇ ਜਾਣਾ ਚਾਹੁੰਦੀ ਹਾਂ, ਮੈਨੂੰ ਮੇਰਾ ਹਸਬੈਂਡ ਵੇਟ ਕਰ ਰਿਹਾ। ਉਹਨੇ ਜਦੋਂ ਉਹਨੂੰ ਗੱਡੀ ਵਿੱਚ ਬਿਠਾਇਆ ਆਪਣੇ ਜਾ ਕੇ ਹਰਤੇਜ ਹੋਸਪਿਟਲ ਵਾਲੀ ਸਾਈਡ, ਜਿਹੜੀ ਸੁਨਸਾਨ ਰੋਡ ਆ, ਉੱਥੇ ਜਾ ਕੇ ਉਹਦਾ ਹਸਬੈਂਡ ਉੱਥੇ, ਉਹਨੇ ਲੜਕੀ ਨੂੰ ਕਿਹਾ ਕਿ ਇੱਥੇ ਰੋਕ ਦਿਓ, ਹਸਬੈਂਡ ਮੇਰਾ ਖੜ੍ਹਾ। ਉਹ ਹਸਬੈਂਡ ਜ਼ਬਰਦਸਤੀ ਐਂਟਰ ਕੀਤਾ ਗੱਡੀ ਦੇ ਵਿੱਚ ਚਾਕੂ ਲੈ ਕੇ ਅਤੇ ਉਹਦੇ ਕੋਲੋਂ ਪੈਸੇ, ਉਹਦੇ ਮੋਬਾਈਲ ਅਤੇ ਜੋ ਉਸ ਕੋਲ ਕੀਮਤੀ ਸਮਾਨ ਸੀ ਉਸ ਦੀ ਮੰਗ ਕੀਤੀ। ਉਹਨੇ ਜਦੋਂ ਇਸ ਚੀਜ਼ ਤੋਂ ਇਨਕਾਰ ਕੀਤਾ, ਉਹਨਾਂ ਕਿਹਾ ਆਪਾਂ ਖੱਪ ਪਾ ਕੇ ਤੇਰੇ ਬਾਰੇ ਖੱਪ ਪਾਵਾਂਗੇ ਅਤੇ ਤੇਰੇ 'ਤੇ ਰੇਪ ਦਾ ਪਰਚਾ ਕਰਾਵਾਂਗੇ। ਇਹ ਸੀ ਅਸਲ ਕਹਾਣੀ। ਉਹਨੇ ਕੁਝ ਦਿਨ ਤੇ ਇਸ ਤਰੀਕੇ ਦੇ ਨਾਲ ਉਹਨੂੰ ਪਹਿਲਾਂ ਤਾਂ ਆਪਣੀ ਚੇਨ ਅਤੇ ਕੁਝ ਪੈਸੇ ਜੋ ਨਕਦੀ ਸੀ ਉਸਨੂੰ ਦਿੱਤੇ। ਉਸ ਤੋਂ ਬਾਅਦ ਉਸਨੇ ਸਾਨੂੰ ਕੰਪਲੇਨ ਆ ਕੇ ਦਿੱਤੀ ਦੋ ਤਿੰਨ ਦਿਨ ਦੇ ਬਾਅਦ ਕਿ ਇਸ ਮੇਰੇ ਨਾਲ ਇਹ ਵਾਕਿਆ ਹੋਇਆ ਵਾ। ਆਪਾਂ ਫਿਰ ਟਰੈਪ ਲਗਾ ਕੇ ਰੱਖਿਆ ਸੀਗਾ ਕਿ ਇਹ ਲੜਕੀ ਜਦੋਂ ਕਿਤੇ ਇੱਥੋਂ ਲੰਘਦੀ ਹੈ ਜਾਂ ਇੱਥੇ ਜਾਂਦੀ, ਜਿਸ ਲੜ ਜਗ੍ਹਾ 'ਤੇ ਦੇਖਿਆ ਗਿਆ ਸੀਗਾ, ਉਹਦੇ ਅਕੋਰਡਿੰਗਲੀ ਉੱਥੋਂ ਆਪਾਂ ਦੇਖਿਆ ਕਿ ਉਹ ਲੜਕੀ ਫਿਰ ਉੱਥੇ ਸਾਨੂੰ ਮੌਜੂਦ ਸੀ ਅਤੇ ਉਹਨੂੰ ਆਪਾਂ ਰਾਊਂਡ ਅਪ ਕਰਕੇ ਆਪਣੀ ਲੇਡੀ ਫੋਰਸ ਨਾਲ ਲਿਆਂਦਾ ਅਤੇ ਉਹਦੇ ਉਸਦੇ ਹਸਬੈਂਡ ਨੂੰ ਵੀ ਜਿਹੜਾ ਸੀਗਾ ਆਪਾਂ ਰਾਊਂਡ ਅਪ ਕੀਤਾ। ਉੱਥੋਂ ਸਾਨੂੰ ਪਤਾ ਲੱਗਾ ਇਹਨੇ ਕਾਫੀ ਇਸੇ ਤਰੀਕੇ ਦੇ ਨਾਲ ਆਪਣੇ ਸ਼ਿਕਾਰ ਬਣਾਏ ਸਿਵਲ ਲਾਈਨ ਜਾਂ ਸ਼ਹਿਰ ਦੇ ਸਦਰ ਰਣਜੀਤ ਐਵਨਿਊ ਦੇ ਏਰੀਏ ਦੇ ਵਿੱਚ, ਜੋ ਕਿ ਹੱਥ ਦੇ ਕੇ ਲੜਕਿਆਂ ਨੂੰ ਰੋਕਦੀ ਸੀ ਕਿਤੇ ਬਹਿ ਕੇ ਉਹਨਾਂ ਕੋਲ ਲੁੱਟ ਅਤੇ ਖੋਹਾਂ ਕਰਦੇ ਸੀਗੇ ਜਦੋਂ ਕੀਮਤੀ ਜਿਹੜੇ ਸਮਾਨ ਯਾਨੀ ਕਿ ਚੇਨ, ਮੋਬਾਈਲ ਅਤੇ ਪੈਸੇ ਉਹਨਾਂ ਕੋਲ ਮੰਗ ਕੀਤੇ ਜਾਂਦੇ ਸੀਗੇ ਅਤੇ ਇਹਨਾਂ ਨੂੰ ਬਲੈਕਮੇਲ ਕਰਦੇ ਕਿ ਜੇ ਤੂੰ ਕੰਪਲੇਨ ਕਰੋਗੇ ਤਾਂ ਆਪਾਂ ਜਾ ਕੇ ਤੁਹਾਡੇ ਖਿਲਾਫ ਰੇਪ ਦਾ ਜਾਂ ਅਸੋਲਟ ਦਾ, ਫਿਜ਼ੀਕਲ ਅਸੋਲਟ ਦਾ ਪਰਚਾ ਕਰਾਵਾਂਗੇ ਤੁਹਾਡੇ।
ਤੇ ਸਰ, ਅ, ਕਰਦੀ ਕੀ ਹੈ ਲੜਕੀ, ਕਿੰਨਾ ਪੜ੍ਹੀ ਲਿਖੀ ਹੈ?
ਇਹ ਪੜ੍ਹੀ ਨਹੀਂ ਹੈ। ਇਸ ਲੜਕੀ ਦਾ ਨਾਮ ਪ੍ਰਭਜੋਤ ਕੌਰ ਹੈ ਅਤੇ ਹਸ ਇਸ ਦਾ ਹਸਬੈਂਡ ਹੈ ਜੋ, ਉਹਦਾ ਨਾਮ ਹੈਗਾ ਹੈ ਮਨਪ੍ਰੀਤ। ਇਹ ਦੋਨੋਂ ਸੁਲਤਾਨਵਿੰਡ ਏਰੀਏ ਦੇ ਰਹਿਣ ਵਾਲੇ ਨੇ। ਪਹਿਲਾਂ ਇਹਨਾਂ ਖਿਲਾਫ ਦੇਖਿਆ ਕੋਈ ਐਸਾ ਕੋਈ ਖਾਸ ਕੰਪ- ਪਰਚਾ ਜਾਂ ਨਹੀਂ ਕੁਝ ਨਹੀਂ ਆ, ਬਟ ਇਹ ਲੜਕੀ ਨੇ ਜੋ ਮੈਂ ਸਾਨੂੰ ਪਤਾ ਲੱਗਾ ਇਨਵੈਸਟੀਗੇਸ਼ਨ ਦੇ ਦੌਰਾਨ, ਇਹਨੇ ਪਹਿਲਾਂ ਵੀ ਕਿਸੇ ਦੇ ਉੱਤੇ ਇੱਕ ਪਰਚਾ ਕਰਾਇਆ ਤਿੰਨ ਸੌ ਛਿਹੱਤਰ ਦਾ, ਇਸੇ ਤਰੀਕੇ ਦੇ ਨਾਲ ਬਲੈਕਮੇਲ ਕਰਕੇ। ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਨਹੀਂ ਉਸ ਦੇ ਵਿੱਚ ਸੱਚਾਈ ਹੈ।
ਅੱਛਾ ਸਰ, ਕਿੰਨੀ ਕੁ ਵੱਡੀ ਕਾਮਯਾਬੀ ਸਮਝਦੇ ਹੋ, ਕਿਉਂਕਿ ਅਕਸਰ ਕਈ ਵਾਰ ਲੋਕ ਝਾਂਸੇ ਦਾ ਸ਼ਿਕਾਰ ਹੋ ਜਾਂਦੇ ਆ ਮਦਦ ਦੇ ਨਾਂ ਦੇ ਉੱਤੇ?
ਨਹੀਂ, ਦੇਖੋ, ਇਹਦੇ ਵਿੱਚ ਇਹ ਆ ਕਿ ਆਪਾਂ ਇੱਕ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਣਜਾਣ ਲੋਕਾਂ ਨੂੰ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਲਿਫਟ, ਉਸ ਬੰਦਾ ਤਾਂ ਕੋਈ ਉਹਦੀ ਇੰਟੈਂਸ਼ਨ ਆਪਾਂ ਜਾਣ ਨਹੀਂ ਸਕਦੇ ਕਿਸ ਇੰਟੈਂਸ਼ਨ ਦੇ ਨਾਲ ਕੋਈ ਉਹਨੂੰ ਮਦਦ ਕਰ ਰਿਹਾ ਸੀਗਾ। ਬਟ ਆਪਾਂ ਨੂੰ ਉਹ ਲੋਕਾਂ ਨੂੰ ਇਹ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਜੇ ਤੁਸੀਂ ਬੰਦੇ ਨੂੰ ਨਹੀਂ ਜਾਣਦੇ ਜਾਂ ਸੁਨਸਾਨ ਰੋਡ 'ਤੇ ਦੇਖਦੇ ਹੋ, ਉਹਨੂੰ ਇਸ ਤਰੀਕੇ ਦੇ ਨਾਲ ਬਿਨਾਂ ਵੈਰੀਫਿਕੇਸ਼ਨ ਜਾਂ ਬਿਨਾਂ ਕੁਝ ਪਤਾ ਹੋਏ ਲਿਫਟ ਨਹੀਂ ਦੇਣੀ ਚਾਹੀਦੀ, ਕਿਉਂਕਿ ਇਹ ਅੱਜ ਕੱਲ੍ਹ ਦੁਨੀਆ ਦਾ ਪਤਾ ਨਹੀਂ ਗਾ ਉਹ ਅੱਗੇ ਕੀ ਪਲਾਨ ਕਰਕੇ ਬੈਠਾ ਹੋਇਆ।
ਤਾਂ ਕਿੱਡੀ ਕੁ ਵੱਡੀ ਪੁਲਿਸ ਵਾਸਤੇ ਕਾਮਯਾਬੀ ਹੈ ਜੀ ਇਹ?
ਕਾਮਯਾਬੀ ਦੀ ਮੈਂ ਇਹਨੂੰ ਨਹੀਂ ਕਹਾਂਗਾ, ਸਾਡੀ ਡਿਊਟੀ ਹੈ ਜੀ, ਸਾਡੇ ਕੋਲ ਕੰਪਲੇਨ ਆਈ ਹੈ, ਬਸ ਉਹਦੇ ਆਪਾਂ ਅਕੋਰਡਿੰਗਲੀ ਆਪਾਂ ਜਿਹੜੀ ਕਾਰਵਾਈ ਬਣਦੀ ਸੀਗੀ ਉਹਨਾਂ ਨੂੰ ਆਪਾਂ ਫੜਿਆ ਵਾ, ਅਤੇ ਹੁਣ ਇਹਨੂੰ ਉਹਨਾਂ ਨੂੰ ਕੰਨ ਇਹਨਾਂ ਨੂੰ ਕੰਨ ਹੋਣਗੇ ਅਤੇ ਦੁਬਾਰਾ ਇਹ ਚੀਜ਼ ਨਹੀਂ ਕਰਨਗੇ।
ਹੂੰ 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 ਤਾਂ ਬੜੇ ਹਾਈ ਫਾਈ ਕੱਪੜੇ ਪਾਏ ਹੁੰਦੇ ਸੀ ਇਹਨਾਂ ਨੇ ਜੀ, ਬਿਲਕੁਲ।
ਇਹ ਤੁਸੀਂ ਦੇਖੋਗੇ ਬੜੀ ਇਹਨੂੰ ਡੀਸੈਂਟ ਜਿਹੇ ਤਰੀਕੇ ਇਹਨਾਂ ਨੇ ਬੈਗ ਪਾਇਆ ਹੁੰਦਾ, ਸਟੂਡੈਂਟ ਬਣੀ ਹੁੰਦੀ ਸੀਗੀ ਅਤੇ ਇਹਨੇ ਮੂੰਹ 'ਤੇ ਮਾਸਕ ਪਾਇਆ ਹੁੰਦਾ ਸੀਗਾ।
ਹੂੰ ਹੂੰ
ਕੋਈ ਕਹਿ ਨਹੀਂ ਸਕਦਾ ਕਿ ਇਹ ਕੰਮ ਕਰੂਗੀ ਜਦੋਂ ਆਪਾਂ ਇਹਨੂੰ ਰਾਊਂਡ ਅਪ ਕੀਤਾ।
ਹੂੰ ਤਾਂ ਕਾਫੀ ਜ਼ਿਆਦਾ ਤਰੀਕੇ ਦੇ ਨਾਲ ਪਹਿਲੇ ਉਹਨਾਂ ਨੂੰ ਲਿਫਟ ਦੇ ਬਹਾਨੇ ਬਹਿ ਜਾਂਦੇ ਸੀ।
ਬਿਲਕੁਲ ਜੀ, ਬਿਲਕੁਲ।
ਤਾਂ ਸਰ, ਦਿਨ ਵੇਲੇ ਕਰਦੇ ਸੀ ਕਿ ਰਾਤ ਵੇਲੇ ਜ਼ਿਆਦਾਤਰ?
ਮੋਸਟਲੀ ਜਿਹੜੀ ਆਪਾਂ ਦੇਖਿਆ ਰਾਤ ਦੇ ਟਾਈਮ 'ਤੇ ਇਹਨਾਂ ਕੀਤਾ।
ਹੂੰ ਤੇ ਅਕਸਰ ਪੌਸ਼ ਇਲਾਕਿਆਂ ਦੇ ਵਿੱਚ ਹੀ ਕਰਦੇ ਸੀ।
ਬਿਲਕੁਲ, ਰਣਜੀਤ ਐਵਨਿਊ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ, ਬਟ ਇਹਦੇ ਵਿੱਚ ਕੰਪਲੇਨ ਨਹੀਂ ਲੋਕੀ ਸੀ ਕਰਦੇ ਹੈ। ਸਾਡੇ ਕੋਲ ਇੱਕੋ ਕੰਪਲੇਨ ਆਈ ਹੈ ਜਿਹਦੇ 'ਤੇ ਆਪਾਂ ਇਹਨਾਂ ਨੂੰ ਰਾਊਂਡ ਅਪ ਕੀਤਾ ਗਿਆ ਵਾ, ਕਿਉਂਕਿ ਲੋਕੀ ਆਮ ਤੌਰ 'ਤੇ ਡਰ ਜਾਂਦੇ ਨੇ ਕਿ ਸਾਡੇ ਖਿਲਾਫ ਕੋਈ ਇਹੋ ਜਿਹਾ ਕੋਈ ਗਲਤ ਐਲੀਗੇਸ਼ਨ ਨਾਲ ਬਦਨਾਮੀ ਨਾ ਹੋਏ ਸਾਡੀ, ਉਸ ਤਰੀਕੇ ਦੇ ਨਾਲ ਇਹ ਕਰ।
ਹੂੰ ਹੂੰ ਕਈ ਵਾਰ ਲੋਕ ਬਦਨਾਮੀ ਦੇ ਡਰ ਤੋਂ ਵੀ ਬਚਦੇ ਨੇ।
ਬਿਲਕੁਲ ਜੀ, ਹਾਂਜੀ।
ਤਾਂ ਕਿੰਨਾ ਚੈਲੰਜ ਸੀਗਾ ਇਸ ਦੀ ਲੜਕੀ ਨੂੰ ਫੜਨਾ, ਕਿਉਂਕਿ ਹੋਰ ਵੀ ਬਹੁਤ ਸਾਰੇ ਲੋਕ ਸ਼ਿਕਾਰ ਹੋ ਸਕਦੇ ਸੀ।
ਦੇਖੋ, ਆਪਾਂ ਟਰੈਪ ਲਗਾਇਆ ਹੋਏਗਾ, ਜਿਹੜੇ ਏਰੀਏ ਦੇ ਵਿੱਚ ਦੇਖਿਆ ਗਿਆ ਸੀਗਾ ਇਹਨੂੰ, ਉਸ ਜਗ੍ਹਾ 'ਤੇ ਟਰੈਪ ਲਗਾ ਕੇ ਆਪਾਂ ਇਹਨੂੰ ਰਾਊਂਡ ਅਪ ਕੀਤਾ।
ਕਿੰਨੀਆਂ ਕੁ ਵਾਰਦਾਤਾਂ ਮੰਨੀ ਹੈ ਜੀ ਹਾਲੇ ਤੱਕ?
ਇਹਨੂੰ ਖੁਦ ਨੂੰ ਨਹੀਂ ਪਤਾ, ਕਹਿੰਦੇ ਮੈਂ ਕਾਫੀ ਵਾਰਦਾਤਾਂ ਕੀਤੀਆਂ ਜੀ।
ਹੂੰ ਤੇ ਕੀ ਕਾਰਵਾਈ ਅਮਲ ਚ ਲਿਆਂਦੀ ਹੈ?
ਹਾਂਜੀ। ਇਹਦੇ ਆਪਾਂ ਸਨੈਚਿੰਗ ਦਾ ਅਤੇ ਬਲੈਕਮੇਲਿੰਗ ਦਾ ਪਰਚਾ ਜਿਹੜਾ ਕਰਕੇ ਇਹਨੂੰ ਰਿਮਾਂਡ 'ਤੇ ਲਿਆਂਦਾ, ਦੋ ਦਿਨ ਦਾ ਰਿਮਾਂਡ ਆ ਇਸ ਦਾ ਅਤੇ ਹਸਬੈਂਡ ਜਿਹੜੀ ਦੋ ਲੜਕੀ ਅਤੇ ਇਸਦਾ ਹਸਬੈਂਡ ਦੋਨਾਂ ਦੇ ਖਿਲਾਫ ਨੇ।
ਅੱਛਾ ਸਰ, ਜਿਹੜਾ ਪਹਿਲੇ ਪਰਚਾ ਸੀ ਉਹ ਤ- ਅ, ਖ- ਖਾਰਜ ਹੋ ਗਿਆ ਸੀ ਜਿਹੜਾ ਬਲਾਤਕਾਰ ਦਾ ਜਾਂ?
ਉਹ ਆਪਾਂ ਵੈਰੀਫਾਈ ਕਰ ਰਹੇ ਹਾਂ, ਜੋ ਪਤਾ ਲੱਗਾ ਸਾਨੂੰ ਇਨਵੈਸਟੀਗੇਸ਼ਨ ਕਰਨੀ ਖੁਦ ਹੀ ਦੱਸਿਆ ਇਹਨੇ ਬਲੈਕਮੇਲ ਕਰਕੇ ਇੱਕ ਲੜਕੇ ਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਸੁਲਤਾਨਵਿੰਡ ਥਾਣੇ ਦਰਜ ਕਰਾਇਆ ਸੀ।
ਠੀਕ ਹੈ, thank.